ਜਿੱਥੇ ਲੋਕ ਘੁੰਮਣ ਦੇ ਲਈ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਾਂਦੇ ਨੇ, ਪਰ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ ਹੈ, ਜਿਸ ਨਾਲ ਟੈਨਸ਼ਨਾਂ ਦੂਰ ਹੋ ਜਾਣ ਜਾਂ ਕਹਿ ਲਓ ਜਿਸ ਨਾਲ ਅਸੀਂ ਰਿਲੈਕਸ ਫੀਲ ਕਰ ਸਕੀਏ। ਪਰ ਪੰਜਾਬ ਦੇ ਇੱਕ ਕੋਨੇ 'ਚ ਵਸ ਰਿਹਾ ਇਹ ਸਵਰਗ, ਜਿਸ ਨੂੰ ਮਿੰਨੀ ਗੋਆ ਦੇ ਨਾਮ ਨਾਲ ਜਾਣਦੇ ਹਾਂ, ਜਿੱਥੇ ਟੂਰਿਸਟ ਦੇ ਨਾਲ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਕੁਝ ਕੁ ਸਾਲਾਂ ਤੋਂ ਇਹ ਜਗ੍ਹਾ ਹੁਣ ਚਰਚਾ ਦੇ ਵਿੱਚ ਆਈ ਹੋਈ ਹੈ। ਪਰ ਇੱਕ ਪਾਸੇ ਜੋ ਇਹ ਸਵਰਗ ਕਈ ਬਲੌਗਰ ਤੇ YouTube blogger ਆਪਣੇ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਕਰਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਨੇ, ਤਾਂ ਟੂਰਿਸਟ ਹੋਰ ਇੱਥੇ ਘੁੰਮਣ ਲਈ ਆਉਂਦੇ ਨੇ। ਪਰ ਅੱਜ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਇੱਥੇ ਟੂਰਿਸਟ ਘੁੰਮਣ ਲਈ ਆਉਂਦੇ ਨੇ, ਸਵਰਗ ਦਾ ਮਜ਼ਾ ਮਾਣਨ ਲਈ ਆਉਂਦੇ, ਉੱਥੇ ਹੀ ਦੂਜੇ ਪਾਸੇ ਪੰਦਰਾਂ ਤੋਂ ਵੀਹ ਪਿੰਡਾਂ ਦੇ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਖੂਬਸੂਰਤ ਝੀਲ ਤੋਂ ਉਸ ਪਾਰ ਪੰਦਰਾਂ ਤੋਂ ਵੀਹ ਪਿੰਡ ਨੇ। ਜੇਕਰ ਸੜਕ ਰਾਹੀਂ ਸਫ਼ਰ ਕਰੀਏ ਤਾਂ ਚਾਲੀ ਕਿਲੋਮੀਟਰ ਦਾ ਇਹ ਸਫ਼ਰ ਜੋ ਦੋ ਘੰਟਿਆਂ ਵਿੱਚ ਤੈਅ ਹੁੰਦਾ ਹੈ। ਪਰ ਸਰਕਾਰ ਵੱਲੋਂ ਇੱਥੇ ਇੱਕ ਸਰਕਾਰੀ ਕਿਸ਼ਤੀ ਦਿੱਤੀ ਗਈ ਹੈ, ਜਿਸ ਵਿੱਚ ਇੱਕ ਪਾਸੇ ਜਾਣ ਦਾ ਦਸ ਰੁਪਏ।
ਟੂਰਿਸਟ ਪਲੇਸ ਆ, ਲੋਕੀ ਘੁੰਮਣ ਆਉਂਦੇ ਨੇ, ਝੀਲਾਂ ਨੇ। ਪਠਾਨਕੋਟ ਤੋਂ ਥੋੜ੍ਹਾ ਹੀ ਜਦੋਂ ਅੱਧਾ ਘੰਟੇ ਦਾ ਰਸਤਾ ਜਦੋਂ ਆਈਦਾ ਅੱਗੇ ਡਲਹੌਜੀ ਰੋਡ ਆ ਇਹ। ਔਰ ਇਹ ਸਭ ਤੋਂ ਵੱਡੀ ਗੱਲ ਕਿ ਪੰਜਾਬ ਦਾ ਹੀ ਇੱਕ ਹਿੱਸਾ ਵਾ। ਤੇ ਜਦੋਂ ਤੁਸੀਂ ਇੱਥੇ ਆਣ ਕੇ ਪਹਿਲੂ ਵੇਖੋਗੇ ਨਾ ਦੂਜਾ, ਘੁੰਮਣ ਵਾਲੇ ਤੇ ਆਪਾਂ ਸਾਰੇ ਆਉਂਦੇ ਆ ਇੱਥੇ ਘੁੰਮ ਕੇ ਚੱਲ ਜਾਂਦੇ, ਪਰ ਇੱਥੋਂ ਦਾ ਸਭ ਤੋਂ ਵੱਡੀ ਸਮੱਸਿਆ ਕਿ ਉਹ ਸਾਹਮਣੇ ਦੇਖ ਲਓ, ਉਹ ਬੋਟ ਖੜ੍ਹੀ ਆ, ਉਸ ਤੋਂ ਇੱਧਰ ਨੂੰ ਜਿਹੜਾ ਆਉਂਦੇ ਆ ਲੋਕੀ, ਇੱਧਰ ਵੀਹ ਪੱਚੀ ਪਿੰਡ ਨੇ, ਉਹਨਾਂ ਨੂੰ ਇੰਨਾ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਉਹ ਵਿਚਾਰੇ ਛੋਟੇ ਛੋਟੇ ਬੱਚੇ ਆ ਸਕੂਲ ਦੇ, ਉਹਨਾਂ ਨੂੰ ਪੜ੍ਹਨ ਲਈ ਇੱਧਰ ਆਉਣਾ ਪੈਂਦਾ, ਇੱਥੋਂ ਚੱਲ ਕੇ ਕਿੰਨਾ ਪੈਦਲ ਜਾਣਾ ਪੈਂਦਾ। ਉੱਥੋਂ ਫਿਰ ਕਿਸੇ ਪੇਸ਼ੈਂਟ ਨੂੰ ਲਿਆਉਣਾ ਤੇ ਉਹ ਵੀ ਕਈ ਵੇਲੇ ਰਸਤੇ 'ਚ ਦਮ ਤੋੜ ਜਾਂਦੇ। ਤੇ ਜੇਕਰ ਉੱਧਰੋਂ ਬਾਹਰੋਂ ਬਾਹਰ ਨਿਕਲਣਾ ਤੇ ਚਾਲੀ ਕਿਲੋਮੀਟਰ ਉਹਨਾਂ ਨੂੰ ਜਿਹੜਾ ਵਾ ਇੱਥੇ ਆਉਣ ਲਈ ਚਾਲੀ ਕਿਲੋਮੀਟਰ ਦਾ ਸਫ਼ਰ ਪਹਾੜਾਂ ਦੇ ਵਿੱਚੋਂ ਦੀ ਤੈਅ ਕਰਨਾ ਪੈਂਦਾ। ਔਰ ਇੱਥੇ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਲੋਕਾਂ ਨੇ ਜਿਹੜਾ ਤਰਲੇ ਲੈ ਲਏ, ਪਿੰਡਾਂ ਵਾਲੇ ਕਹਿੰਦੇ ਅਸੀਂ ਪੰਚਾਇਤਾਂ ਕਹਿੰਦੀਆਂ ਲੈ ਲਏ ਤਰਲੇ ਲੀਡਰਾਂ ਦੇ, ਕਿਸੇ ਨੇ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ। ਇੱਕ ਫਲਾਈਓਵਰ ਬਣਨਾ ਇੱਥੇ, ਉਹ ਫਲਾਈਓਵਰ ਹੀ ਨਹੀਂ ਬਣਾ ਕੇ ਦਿੱਤਾ। ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਔਰ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਨਵੀਂ ਸਰਕਾਰ ਬਣਨੀ ਹੁਣ, ਪਹਿਲਾ ਸ਼ੁਭ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਇਹੀ ਕੀਤਾ ਜਾਵੇ, ਜਿਹੜਾ ਵੀ ਐਮਪੀ ਬਣਨਾ ਵਾ, ਜਿਹਦੇ ਕਰਮਾਂ 'ਚ ਰੱਬ ਨੇ ਲਿਖਿਆ, ਉਹ ਇੱਥੇ ਇੱਕ ਫਲਾਈਓਵਰ ਬਣਾ ਕੇ ਦੇਵੇ। ਕਿਉਂਕਿ ਇੱਥੇ ਆਣ ਕੇ ਹੁਣ ਕਈਆਂ ਨੇ ਲੀਡਰਾਂ ਨੇ ਆਉਣਾ, ਵਿੱਚ ਕਿਸ਼ਤੀਆਂ ਦੇ ਫੋਟੋਆਂ ਖਿਚਾ ਕੇ ਚੱਲ ਜਾਣਾ ਵੀ ਬੜਾ ਖੂਬਸੂਰਤ ਆ, ਪਰ ਇੱਥੇ ਖੂਬਸੂਰਤੀ ਦੇ ਨਾਲ ਨਾਲ ਉਹ ਵੀ ਵਿਖਾਈਏ ਦੂਜਾ ਪਹਿਲੂ, ਜਿਹੜੀਆਂ ਲੋਕਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਇੱਥੇ ਇੱਕ ਸੋਹਣਾ ਪੁਲ ਬਣਾ ਕੇ ਦੇਣ ਜਿਹੜਾ ਲੋਕੀ ਆ ਜਾ ਸਕਣ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਮੈਂ ਤੇ ਇਹੀ ਬੇਨਤੀ ਕਰੂੰਗਾ, ਜਿੱਥੇ ਲੋਕੀ ਘੁੰਮਣ ਆਉਂਦੇ ਆ ਨਾ, ਤੇ ਇੱਥੇ ਹਰ ਇੱਕ ਚੀਜ਼ ਇੱਕ ਤੇ ਮਹਿੰਗੀ ਆ। ਸਰਕਾਰ ਨੇ ਹੁਣ ਆਹ ਬੇੜੀਆਂ ਜਿਹੜੀਆਂ ਲਾਈਆਂ, ਚਾਰ ਪੰਜ ਸੌ ਰੁਪਈਆ ਕਿਰਾਇਆ ਦਾ ਇੱਕ ਜਣੇ ਦਾ, ਤੇ ਇੰਨਾ ਇੰਨਾ ਪੈਸੇ ਜਿਹੜੇ ਲੈਣ ਡਿਆ ਲੋਕੀ ਦੇਣ ਡਏ ਆ, ਸਰਕਾਰ ਠੇਕੇ 'ਤੇ ਦੇਣ ਡਈ ਆ। ਤੇ ਇੱਥੇ ਜਿਹੜਾ ਸਰਕਾਰ ਨੂੰ ਪੈਸੇ ਲਾਉਣ 'ਚ ਕੀ ਜਾਂਦਾ, ਪੈਸੇ ਲਾਉਣੇ ਚਾਹੀਦੇ ਆ। ਤੇ ਕਈ ਵਿਚਾਰੇ ਤਿੰਨ ਤਿੰਨ ਘੰਟੇ ਇੱਥੇ ਖਲੋਤੇ ਰਹਿੰਦੇ। ਕਿਸੇ ਵੇਲੇ ਜੋ ਮੌਸਮ ਖਰਾਬ ਹੋ ਜਾਂਦਾ ਨਾ, ਇੱਕੋ ਬੇੜੀ ਆ, ਉਹ ਵੀ ਨਹੀਂ ਆ ਪਾਉਂਦੀ ਬਾਅਦ ਚੋਂ ਇੱਧਰ, ਤੇ ਬੜਾ ਹੀ ਇੱਥੇ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ।
ਪਰ ਸੁਨੀਲ ਜੀ, ਕਾਫੀ ਵੱਡੇ ਵੱਡੇ ਯੂਟਿਊਬਰ ਆਉਂਦੇ ਨੇ, ਵਲੋਗਰ ਆਉਂਦੇ ਨੇ, ਅੱਜ ਤੱਕ ਉਹਨਾਂ ਨੇ ਇਹ ਚੀਜ਼ ਨਹੀਂ ਦਿਖਾਈ ਜਾਂ ਕਹਿ ਦਈਏ ਸਿਰਫ ਇਹੀ ਵਿਖਾਉਂਦੇ ਨੇ ਟੂਰਿਸਟ ਪਲੇਸ ਹੈ ਮਿੰਨੀ ਗੋਆ, ਇੱਥੇ ਆਓ, ਕਿਸ਼ਤੀਆਂ 'ਚ ਝੂਟੇ ਲਓ ਤੇ ਚਲੇ ਜਾਓ।
ਨਹੀਂ ਵਿਖਾਈ, ਉਹ ਬਸ ਇਹੋ ਵਿਖਾ ਕੇ ਚੱਲ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਹੁਣ ਜਦੋਂ ਤੁਸੀਂ ਜਾਓਗੇ ਕਿਤੇ, ਤੁਸੀਂ ਉੱਥੋਂ ਦੇ ਹਾਲਾਤ ਵੇਖੋ ਲੋਕਾਂ ਦੇ। ਹੁਣ ਆਪਾਂ ਕਹਿ ਦਿੰਦੇ ਇੱਥੇ ਚੀਜ਼ ਮਹਿੰਗੀ ਬਹੁਤ ਆ, ਮਹਿੰਗੀ ਕਿਉਂ ਨਹੀਂ ਹੋਣੀ? ਉਹ ਵਿਚਾਰੇ ਕਿੱਥੋਂ ਆਉਂਦੇ ਚੱਲ ਕੇ, ਕਿੱਦਾਂ ਉਹ ਲੈ ਕੇ ਆਉਂਦੇ ਬਾਹਰੋਂ, ਤੇ ਉਹ ਮਹਿੰਗੀ ਹੋਊਗੀ। ਜਦੋਂ ਅਸੀਂ ਕਿਸੇ ਨੂੰ ਸਹੂਲਤ ਦੇਵਾਂਗੇ ਤੇ ਅਗਲਾ ਤੁਹਾਨੂੰ ਚੀਜ਼ ਸਸਤੀ ਦਊਗਾ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਸਰਕਾਰ ਨੂੰ ਬੇਨਤੀ ਕਰੀਏ, ਤੁਹਾਡੇ ਚੈਨਲਾਂ ਦੇ ਜ਼ਰੀਏ ਬੇਨਤੀ ਕਰੀਏ ਵੀ ਇੱਥੋਂ ਦੀ ਜਿਹੜੀ ਮੇਰੇ ਹਿਸਾਬ ਨਾਲ ਪਹਿਲੀ ਖਬਰ ਹੈ ਚੈਨਲ 'ਤੇ ਤੁਹਾਡੇ ਚੱਲਣੀ ਜਿਹੜੀ, ਕਿ ਇੱਥੋਂ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਲਏ, ਕਿੱਦਾਂ ਲੋਕ ਵਿਚਾਰੇ ਤਰਸਦੇ ਆ ਕਿ ਪੁਲ ਬਣਾ ਦਿਓ ਇੱਕ, ਉਹ ਵੀ ਪੰਜਾਬ ਦੇ ਵਿੱਚ ਜਿਹੜੀ ਗੁਰੂਆਂ ਦੀ ਵਸਾਈ ਹੋਈ ਧਰਤੀ ਹੋਵੇ, ਜਿੱਥੇ ਇੰਨੇ ਬਲੀਦਾਨ ਹੋਏ ਹੋਣ, ਤੇ ਪੰਜਾਬ ਦੇ ਲੋਕ ਤੇ ਇੰਨੇ ਦਰਿਆ ਦਿਲ ਆ, ਤੇ ਜੇ ਕਿਤੇ ਹੋਰ ਸਟੇਟ 'ਚ ਹੋਵੇ ਤੇ ਫਿਰ ਤੇ ਮਾੜੀ ਗੱਲ ਆ। ਤੇ ਇੱਥੇ ਪੁਲ ਬਣਨਾ ਚਾਹੀਦਾ ਪਹਿਲ ਦੇ ਆਧਾਰ 'ਤੇ। ਔਰ ਦੂਜਾ ਮੈਂ ਜਿਹੜੇ ਲੋਕੀ ਘੁੰਮਣ ਆਉਂਦੇ ਪੰਜਾਬ ਦੇ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ, ਉਹਨਾਂ ਨੂੰ ਬੇਨਤੀ ਕਰੂੰ ਕਿ ਭਰਾਓ ਬਾਹਰ ਜਾਂਦੇ ਹੋ, ਤੁਹਾਡੇ ਨਾਲ ਲੋਕੀ ਲੜਦੇ ਨੇ, ਕਈਆਂ ਦੀ ਜਾਨ ਦਾ ਨੁਕਸਾਨ ਹੋ ਗਿਆ। ਤੁਹਾਡੇ ਆਪਣੇ ਹੀ ਪੰਜਾਬ 'ਚ ਇੰਨਾ ਸੋਹਣਾ ਵਾ, ਇਹੋ ਜਿਹੇ ਤੇ ਬਾਹਰ ਤੁਸੀਂ ਕਿਤੇ ਲੰਡਨ 'ਚ ਚੱਲ ਜਾਓ, ਉੱਥੇ ਨਹੀਂ ਇਹੋ ਜਿਹੀਆਂ ਜਗ੍ਹਾ ਹੈਗੀਆਂ ਜਿੰਨੀਆਂ ਇੱਥੇ ਸੋਹਣੀਆਂ ਪੰਜਾਬ 'ਚ। ਪੰਜਾਬ ਬਹੁਤ ਸੋਹਣਾ ਵਾ, ਪੰਜਾਬ ਨੂੰ ਪਿਆਰ ਕਰੋ, ਆਪਣੇ ਵਿਰਸੇ ਨੂੰ ਪਿਆਰ ਕਰੋ, ਆਪਣੀ ਵਿਰਾਸਤ ਨੂੰ, ਇਹ ਪਰਮਾਤਮਾ ਨੇ ਜਿਹੜੀ ਇੰਨੀ ਸੋਹਣੀ ਤੁਹਾਨੂੰ ਨੇਚਰ ਦਿੱਤਾ, ਇਹਨੂੰ ਪਿਆਰ ਕਰੋ, ਇੱਥੇ ਆਓ, ਘੁੰਮੋ। ਔਰ ਸਰਕਾਰ ਵੀ ਜਿਹੜਾ ਵਾ ਇੱਥੇ ਸੋਚੇ।